ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਇੱਕੋ ਹੀ ਝੋਟੀ ਦਿਖਾਵਾਂਗੇ, ਬਿਲਕੁਲ ਗੱਭਣ ਤਿਆਰ ਆ। ਇਹ ਵੀ ਘਰ ਦੇ ਵਿੱਚੋਂ ਲੱਗੇ ਆ ਦਿਖਾਉਣ ਆਪਾਂ ਘਰੇਲੂ ਪਸ਼ੂ। ਤੇ ਆਪਾਂ ਪਹੁੰਚੇ ਆ ਬਾਈ ਬਿੱਲੇ ਸਿੰਘ ਹੋਣਾਂ ਦੇ ਕੋਲ ਤੇ ਆਜੋ ਕਰਦੇ ਆ ਇਹਨਾਂ ਨਾਲ ਗੱਲਬਾਤ ਤੇ ਪੁੱਛਦੇ ਆ ਇਹਦੇ ਬਾਰੇ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਠੀਕ ਹੈ ਜੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਬਿੱਲਾ ਸਿੰਘ।
ਠੀਕ ਹੈ ਜੀ।
ਐਡਰੈਸ ਹੈਗਾ ਤਹਿਸੀਲ ਅਜਨਾਲਾ।
ਪਿੰਡ ਧਰਮਕੋਟ।
ਧਰਮ।
ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ।
ਤੇ ਅੱਜ ਦੱਸਿਓ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਗੀ ਜੇ? ਸੂਆ ਕਿੰਨਵਾਂ ਸੂਗੀ ਜੇ?
ਤਿੰਨ, ਤੀਜਾ।
ਠੀਕ ਆ, ਲਓ ਜੀ, ਤੀਸਰਾ ਸੂਆ ਸੂਗੀ। ਤੇ ਕਿੰਨਾ ਕੁ ਇਹਦੇ ਥੱਲੇ ਦੁੱਧ ਚੋਂਦੇ ਰਹੇ ਜੇ ਪਿਛਲੇ ਸੂਏ?
ਇਹ 12-13 ਲੀਟਰ ਚੋਂਦੇ ਰਹੇ।
ਠੀਕ ਹੈ, ਠੀਕ ਹੈ। ਲਓ ਜੀ, 12 ਤੋਂ 13 ਲੀਟਰ ਜਿਹੜਾ ਦੁੱਧ ਪਿਛਲੇ ਸੂਏ ਨੇ ਭਰਿਆ ਵਾ। ਸਿੰਗ ਥੋੜਾ ਜਿਹਾ ਜ਼ਰੂਰ ਆ ਗਿਆ ਥੋੜਾ ਜਿਹਾ, ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਵਾ। ਤੇ ਪਾਲੀ ਪੁੱਲੀ ਜਿਹੜੀ ਰੀਝ ਤੇ ਨਾਲ ਆ। ਕਿੰਨਾ ਕੁ ਜੇ ਟਾਈਮ ਲੈ ਜੂਗੀ ਜੇ?
ਇਹੋ ਲੈ ਜਾਓ ਦੋ ਦਿਹਾੜੀ, ਦੋ ਦਿਨ।
ਠੀਕ ਆ, ਲਓ ਜੀ, ਬਿਲਕੁਲ ਤਿਆਰ ਹੀ ਆ, ਕੋਈ 2-4 ਦਿਨ ਹੀ ਖੜੂਗੀ। ਤੇ ਬਾਕੀ ਢਿੱਲਾਂ ਢੁੱਲਾਂ ਤੁਸੀਂ ਵੇਖ ਸਕਦੇ ਜੇ, ਕਾਫੀ ਆ ਗਈਆਂ ਵਾ ਚੱਡੇ ਤੇ। ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲਊ ਤੇ ਹੈ ਵੀ ਅੱਖਾਂ ਵਾਲਾ ਜੇ ਚੱਡਾ। ਇਹ ਖੋਲਿਓ ਮਾੜੀ ਜੀ। ਲਓ ਜੀ, ਖੋਲ ਕੇ ਦਿਖਾਉਂਦੇ ਆ, ਘਰੇਲੂ ਪਸ਼ੂ ਆ। ਤੇ ਚਲੋ ਘਰਾਂ ਦੇ ਵਿੱਚ ਸੌ ਤੁਹਾਨੂੰ ਪਤਾ ਮਜਬੂਰੀਆਂ ਬਣ ਜਾਂਦੀਆਂ ਵਾ। ਬਾਕੀ ਕੱਦ ਵਜਨ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਪਿੱਠ ਪੁੜਾ ਵੀ ਬਹੁਤ ਹੀ ਚੰਗਾ, ਐਨ ਮੰਜਾ ਡਹਿੰਦਾ ਵਾ। ਲੈ ਜਾਓ, ਲੈ ਜਾਓ, ਫੇਰ ਉੱਥੇ ਲੈ ਜਾਓ, ਖੁਰਲੀ ਤੇ ਲੈ ਜਾਓ। ਅਜੇ ਟਾਈਮ ਹੈ ਨਾ ਵੱਧ ਲੈ ਜਾਓ, ਕੋਈ ਪੁੜੇ ਪੜੇ ਨਹੀਂ ਅਜੇ ਬਿਲਕੁਲ ਉਹਨਾਂ ਖਿੱਚੇ ਖੁੱਚੇ ਨੇ ਹਨਾ। ਠੀਕ ਹੈ, ਠੀਕ ਹੈ। ਲਓ ਜੀ, ਹਜੇ ਹਫ਼ਤੇ ਕੁ ਦੇ ਆਸ-ਪਾਸ ਰੱਖੋ ਤੁਸੀਂ ਟਾਈਮ, ਕੋਈ ਅਜੇ ਪੁੜਾ ਪੜਾ ਵੀ ਨਹੀਂ ਖਿੱਚਿਆ ਨੇ। ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ, ਡਰਦੀ ਆ ਥੋੜਾ ਜਿਹਾ। ਤੇ 12 ਤੋਂ 13 ਲੀਟਰ ਜਿਹੜਾ ਦੁੱਧ ਪਿਛਲੇ ਸੂਏ ਨੇ ਭਰਿਆ ਵਾ। ਤੇ ਬਾਕੀ ਆਪਾਂ ਟਾਈਟਲ ਦੇ ਵਿੱਚ ਨੰਬਰ ਦੇ ਦਿੰਦੇ ਬਾਈ ਹੋਣਾਂ ਦਾ। ਤੇ ਇਹਦਾ ਬਾਈ ਜੀ ਮੁੱਲ ਫਿਰ ਕੀ ਮੁੱਲ ਕਰਨਾ ਜਿਹਦਾ?
ਮੁੱਲ?
ਹਾਂਜੀ।
ਨਹੀਂ, 1.10 ਕਰ ਦੋ।
1,10,000। ਤੇ ਚਲੋ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦੇਣਗੇ ਬਾਈ ਹੋਣੀ। ਤੇ 1,10,000 ਡਿਮਾਂਡ ਰੱਖੀ ਆ। ਬਾਕੀ ਝੋਟੀ ਪਾਣ ਦੇ ਵਿੱਚ ਜਿਹੜਾ ਬਹੁਤ ਹੀ ਜ਼ਿਆਦਾ ਖੂਬਸੂਰਤ ਆ, ਥਣਾਂ ਦਾ ਸਾਈਜ਼ ਗਿਆ ਵੀ ਚਲੋ ਚੰਗਾ ਆ ਗਿਆ ਵਾ। ਤੇ ਮਿਲਕ ਰਿਕਾਰਡ ਵੀ ਜਿਹੜਾ ਬਹੁਤ ਹੀ ਚੰਗਾ ਦੱਸਦੇ ਬਾਈ ਹੋਣੀ। ਤੇ ਬਾਕੀ ਦੀ ਜਾਣਕਾਰੀ ਬਾਈ ਹੋਣਾਂ ਦੇ ਨਾਲ ਤੁਸੀਂ ਕੰਟੈਕਟ ਨੰਬਰ ਤੇ ਲਾ ਕੇ ਕਰ ਸਕਦੇ ਜੇ ਗੱਲਬਾਤ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।